ਹੈਲੋ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਇੱਕ ਹੋਰ ਮਸਤੀ ਭਰੇ ਗੇਮ ਪਲੇ ਤੇ। ਅੱਜ ਆਪਾਂ ਆ ਗਏ ਹਾਂ ਜਿੱਥੇ ਨਵੀਂ ਬਿਲਡਿੰਗ ਬਣੀ ਹੋਈ ਹੈ ਐਰੈਂਗਲ ਦੇ ਵਿੱਚ, ਜਿਹੜੀ ਥੋੜੇ ਟਾਈਮ ਪਹਿਲਾਂ ਮਿਸਤਰੀਆਂ ਨੇ ਤਿਆਰ ਕੀਤੀ ਹੋਈ ਸੀ ਉੱਥੇ। ਪਰ ਗਾਇਸ, ਇੱਥੇ ਬੰਦੇ ਦੇਖ ਕੇ ਆਪਣੀ ਫਟ ਕੇ ਫਲਾਵਰ ਹੋ ਚੁੱਕੀ ਹੈ। ਤੇ ਚਲੋ ਗਾਇਸ, ਕੋਈ ਦਿੱਕਤ ਵਾਲੀ ਗੱਲ ਨਹੀਂ, ਇਹ ਕਿਹੜੀ ਆਪਣੀ ਅੱਜ ਹੀ ਹੋਈ ਹੈ, ਆਪਣੀ ਤਾਂ ਡੇਲੀ ਫਲਾਵਰ ਹੁੰਦੀ ਹੈ ਬੰਦਿਆਂ ਨੂੰ ਦੇਖ ਕੇ ਗਾਇਸ। ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਲਾਲ ਚੱਡੀ ਵਾਲੀ ਕਿੱਧਰ ਗਈ ਆ? ਭੈਣ ਚੋ ਬਚ ਹੀ ਗਈ। ਚਲੋ ਕੋਈ ਗੱਲ ਨਹੀਂ ਗਾਇਸ, ਲੱਗਦਾ ਬੈਰਲ ਦੇ ਵਿੱਚ ਕੋਈ ਦਿੱਕਤ ਸੀਗੀ। ਤੇ ਗਾਇਸ, ਹੁਣ ਆਪਾਂ ਇਹਨੂੰ ਖਤਮ ਕਰਦੇ ਆ, ਜਿਹੜਾ ਸਾਲਾ ਓਪਨ ਜਿਹੇ ਦੇ ਵਿੱਚ ਹੀ ਟਹਿਲਦਾ ਫਿਰਦਾ। ਲਓ ਗਾਇਸ, ਨੋਕ ਨਹੀਂ ਹੋਇਆ। ਚਲੋ ਗਾਇਸ, ਇਹ ਲੱਗਦਾ ਨੋਕ ਇਹ ਵੀ ਨਹੀਂ ਹੋਇਆ। ਬੈਰਲ ਦੇ ਵਿੱਚ ਲੱਗਦਾ ਗੋਲੀਆਂ ਉਹਨਾਂ ਨੇ ਕੱਚੀਆਂ ਪਾਈਆਂ ਹੋਈਆਂ। ਚਲੋ ਗਾਇਸ, ਆਪਾਂ ਪੱਕੀਆਂ ਚੱਕਦੇ ਤੇ ਇਹਨੂੰ ਦੇਖੋ ਗਾਇਸ, ਇਹਨੂੰ ਖਤਮ ਕਰ ਦਿੱਤਾ ਨਾ। ਇਹ ਪੱਕੀ ਗੋਲੀ ਦਾ ਕਮਾਲ ਹੈ ਗਾਇਸ। ਹੁਣ ਆਪਾਂ ਇਹਨੂੰ ਨੋਕ ਕਰ ਦਿੱਤਾ ਤੇ ਆਪਾਂ ਹੋਰ ਬੰਦਾ ਦੇਖਦੇ ਹਾਂ ਕਿੱਥੇ ਹੈ। ਆਹ ਸਾਹਮਣੇ ਹੀ ਲੱਗਦਾ ਵਾ ਸਾਲਾ ਇੱਕ ਹੋਰ ਜਿਹੜਾ ਉਹੀ ਜਿਹੜਾ ਨੋਕ ਨਹੀਂ ਹੋਇਆ। ਪਰ ਆਹ ਕਿਹੜਾ ਯਾਰ ਸਾਈਡ ਜੀ ਤੇ ਜਿਹੜਾ ਕੀਸੀਆਂ ਦੇ ਹੋਇਆ ਹੋਇਆ। ਚੱਲ ਪੁੱਤਰਾ ਲੋਬੀ, ਤੂੰ ਮਾਮਾ ਕਿੱਧਰ ਘੀਸੀਆਂ ਕਰਨਾ ਫਿਰਨਾ? ਘਰੋਂ ਟੱਟੀ ਬਹਿ ਕੇ ਹੁਣ ਤੂੰ ਘੀਸੀਆਂ ਕਰਨਾ ਫਿਰਨਾ, ਧੋ ਕੇ ਨਹੀਂ ਆਇਆ ਪਿਛਵਾੜਾ? ਚਲੋ ਗਾਇਸ, ਆ ਸਾਹਮਣੇ ਦੇਖੋ ਬੰਦਾ, ਇਹਨੂੰ ਸਾਲੇ ਨੂੰ ਮੈਂ ਕਹਾਂ। ਚੱਲ ਪੁੱਤਰਾ ਲੋਬੀ, ਨਿਕਲ ਬਾਹਰ। ਭੈਣ ਦਾ ਯਾਰ ਕਿੱਧਰ? ਓਏ ਭੈਣ ਚੋਦ, ਇਹ ਸਾਲਾ ਲੰਮੇ ਪੈ ਗਿਆ ਨਾਗ ਦਾ ਬੱਚਾ, ਭੈਣ ਦਾ ਲੱਕੜ। ਤੋ ਗਾਇਸ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਣੇ ਬੰਦੇ ਆਉਣਗੇ। ਉਹ ਹੈਲੋ, ਤਿੰਨ ਨੰਬਰ ਆ ਜਾ ਉੱਪਰੋਂ। ਇਹ ਸਾਲੇ ਆਪ ਚਾਲੂ ਨੇ, ਇਹ ਮੁਸ਼ਕਲ ਹੀ ਹੋਣ। ਗਾਇਸ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਫੇਰ ਆ ਜਾਂਗੇ, ਦੁਬਾਰਾ ਆ ਜਾਂਗੇ। ਪਰ ਇਹ ਵੇ ਸਾਲਾ ਕਿੱਦਾਂ ਟਹਿਲਦਾ ਆਉਂਦਾ। ਨਾ ਮਾਰੀਂ ਯਾਰ, ਮਿੰਨਤ ਵਾਲੀ ਗੱਲ ਏ ਭਰਾਵਾ, ਪਲੀਜ਼, ਮੈਂ ਯੂਟਿਊਬਰ ਆ, ਨਾ ਮਾਰੀਓ, ਨਾ ਮਾਰੀਓ, ਭੈਣ ਦਿਆ ਲੱਕੜਾ ਸਾਲਿਆ ਅੰਨੀ ਦਿਆ। ਤੋ ਗਾਇਸ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਹੁਤ ਮਿੰਨਤਾਂ ਕਰ ਲੀਆਂ, ਹੁਣ ਆਪਾਂ ਇਹਨਾਂ ਦੀਆਂ ਮਿੰਨਤਾਂ ਕਢਾਵਾਂਗੇ। ਤੋ ਚਲੋ ਗਾਇਸ, ਆਪਾਂ ਉੱਪਰ ਚੱਲਦੇ ਹਾਂ, ਇਸ ਬਿਲਡਿੰਗ ਦੇ ਉੱਪਰ ਖੜ੍ਹ ਕੇ ਮਾਰਾਂਗੇ, ਕਿਉਂਕਿ ਹੁਣ ਵੇਲਾ ਆ ਗਿਆ ਏ ਥੋੜ੍ਹਾ ਚੌਕਸ ਹੋ ਕੇ ਖੇਡਣ ਦਾ। ਤੇ ਚਲੋ ਗਾਇਸ, ਆਪਾਂ ਇੱਥੇ ਖੜ੍ਹ ਕੇ ਖੇਡਦੇ ਹਾਂ ਤੇ ਉੱਪਰ ਚੜ੍ਹ ਕੇ ਦੇਖਾਂਗੇ ਬੰਦੇ ਕਿੱਥੇ ਆ, ਤੇ ਉੱਪਰ ਤੋਂ ਆਪਾਂ ਇਹਨਾਂ ਨੂੰ ਮਾਰਾਂਗੇ ਗਾਇਸ। ਤੇ ਚਲੋ ਗਾਇਸ, ਦੇਖਦੇ ਹਾਂ। ਲੱਗਦਾ ਇਹ ਤਾਂ ਮੇਰੇ ਖਿਆਲ 'ਚ ਸਾਹ ਘੁੱਟ ਕੇ ਬਹਿ ਗਿਆ, ਨਾ ਤਾਂ ਉੱਪਰੋਂ ਸਾਹ ਲੈ ਰਿਹਾ, ਨਾ ਤਾਂ ਥੱਲੋਂ, ਦੋਨਾਂ ਸਾਈਡਾਂ ਤੋਂ ਸਾਲੇ ਘੁੱਟ ਕੇ ਬੈਠੇ ਆ। ਮਤਲਬ ਸਾਹ ਗਾਇਸ, ਸਾਹ। ਆਹ ਕਿਹੜਾ ਸਾਲਾ ਜਿਹੜਾ ਓਪਨ ਦੇ ਵਿੱਚ ਟਹਿਲਦਾ ਫਿਰਦਾ? ਖੜ੍ਹ ਜਾ ਪੁੱਤਰਾ, ਤੈਨੂੰ ਤਾਂ ਮੈਂ ਦੱਸਣਾ ਕਿੱਧਰ ਹੈ। ਆ ਜਾ ਮਾੜਾ ਜਿਹਾ ਸਾਹਮਣੇ। ਲੱਗਦਾ ਕੰਧ ਦੇ ਨਾਲ ਹੀ ਭੈਣ ਦਾ ਯਾਰ ਲੱਗਦਾ ਲੁਕ ਗਿਆ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਆਹ ਕਿਹੜੇ ਸਾਲੇ ਹਜੇ ਉੱਪਰੋਂ ਉੱਤਰਦੇ ਫਿਰਦੇ ਆ। ਚਲੋ ਕੋਈ ਨਾ ਗਾਇਸ, ਜਿਹੜਾ ਆਪਾਂ ਬੰਦਾ ਦੇਖਿਆ ਪਹਿਲਾਂ ਉਹਨੂੰ ਸਾਲੇ ਨੂੰ ਖਤਮ ਕਰਨਾ। ਚੱਲ ਪੁੱਤਰਾ ਲੋਬੀ। ਅਬੇ ਭੈਣ ਚੋ ਦੋ ਜਣੇ। ਲਓ ਗਾਇਸ, ਇੱਕ ਨੂੰ ਤਾਂ ਆਪਾਂ ਨੋਕ ਕਰ ਦਿੱਤਾ ਹੈ। ਪਰ ਯਾਰ ਇੱਥੇ ਬੰਦੇ ਦੋ ਆ, ਉਹਨਾਂ ਨੇ ਰਿਵਾਈਵ ਕਰ ਦੇਣਾ। ਜੇ ਆਪਾਂ ਥੱਲੇ ਗਏ ਤੇ ਆਪਣਾ ਢੂਆ ਕੁੱਟਿਆ ਜਾ ਸਕਦਾ ਹੈ। ਤੇ ਚਲੋ ਗਾਇਸ, ਆਪਾਂ ਇੰਨੀ ਟੈਨਸ਼ਨ ਨਹੀਂ ਲੈਣੀ, ਆਪਾਂ ਇੰਨਾ ਰਿਸਕ ਤਗੜਾ ਨਹੀਂ ਲੈਣਾ। ਪਰ ਚਲੋ ਕੋਈ ਨਾ, ਆਪਾਂ ਉੱਪਰ ਖੜ੍ਹ ਕੇ ਹੀ ਦੇਖਦੇ ਹਾਂ। ਜੇਕਰ ਸਿਰ ਸੁਰ ਕੱਢਿਆ, ਆਪਾਂ ਸਿਰ ਤੇ ਮਾਰਾਂਗੇ ਸਾਲੇ ਦੇ ਗੋਲੀ ਤੇ ਨਾਲ ਹੀ ਇਹਦੀ ਕਰ ਦਾਂਗੇ ਮੋਹਰੀ, ਮੋਹਰੀ ਗਾਇਸ, ਮੋਹਰੀ ਸਿਰ 'ਚ। ਤੇ ਚਲੋ ਗਾਇਸ, ਆਪਾਂ ਆ ਭੈਣ ਚੋਦ ਬਚ ਗਿਆ ਵਾ। ਚਲੋ ਗਾਇਸ, ਆਪਾਂ ਦੇਖਦੇ ਹਾਂ, ਹੋਰ ਬੰਦੇ ਦੇਖਦੇ ਹਾਂ ਵੀ ਕਿੱਥੇ ਆ ਕਿੱਥੇ ਨਹੀਂ। ਗਾਇਸ, ਆਪਣੇ 2 ਨੰਬਰ ਵਾਲੀ ਸਾਈਡ ਵੀ ਬੰਦੇ ਆ, ਆਪਣੇ 3 ਨੰਬਰ ਵਾਲੀ ਸਾਈਡ ਤਾਂ ਬੰਦੇ ਹੋਣਗੇ ਹੀ, ਜਿਹਦੀ ਹੈਲਥ ਹੀ ਮਾਸਾ ਕੁ ਹੈ। ਤੇ ਚਲੋ ਗਾਇਸ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਪਾਂ ਇੱਥੇ ਸਾਹਮਣੇ ਦੇਖੋ ਬੰਦਾ, ਆਪਾਂ ਲੇਟ ਕੇ, ਅਬੇ ਭੈਣ ਚੋਦ, ਆਹ ਕਿਹੜਾ ਸਾਲਾ ਕੋਲ ਹੀ ਪਿਛਵਾੜਾ ਘਸਾ ਕੇ ਚਲਾ ਗਿਆ।
ਚੱਲ ਪੁੱਤਰਾ ਲੋ ਵੀ ਸਾਲਿਆ ਨਿਕਲ ਤੂੰ। ਲਓ ਗਾਇਸ, ਇਹਨੂੰ ਤਾਂ ਆਪਾਂ ਕਰ ਦਿੱਤਾ ਨੋਕ, ਪਰ ਆਪਣੀਆਂ ਵੀ ਗੋਲੀਆਂ ਹੋ ਗਈਆਂ ਜ਼ੀਰੋ। ਤੋ ਗਾਇਸ, ਕੰਮ ਰਿਸਕੀ ਹੋ ਗਿਆ, ਕਿਉਂਕਿ ਹੁਣ ਆਪਾਂ ਇਹਨੂੰ ਕਿੱਦਾਂ ਮਾਰਾਂਗੇ, ਕਿਉਂਕਿ ਆਪਣੇ ਕੋਲ ਗੋਲੀ ਤਾਂ ਹੈ ਨਹੀਂ, ਗਾਲਾਂ ਗੁਲਾਂ ਨਾਲ ਹੀ ਮਾਰਨਾ ਪੈਣਾ ਵੇ। ਤੇ ਚਲੋ ਗਾਇਸ, ਆਪਾਂ ਇਹ ਕਰਦੇ ਹਾਂ, ਥੱਲੇ ਥੁੱਲੇ ਚੱਲ ਕੇ ਦੇਖਦੇ ਹਾਂ, ਸ਼ਾਇਦ ਆਪਾਂ ਨੂੰ ਇੱਥੋਂ ਕਦੋਂ ਗੋਲੀਆਂ ਗੋਲੀਆਂ ਮਿਲ ਜਾਣ, ਫੇਰ ਹੀ ਬੰਦੇ ਆਪਾਂ ਮਾਰਾਂਗੇ, ਉਦਾਂ ਸਾਲੇ ਕਿੱਥੋਂ ਮਾਰ ਲਾਂਗੇ। ਤੇ ਚਲੋ ਗਾਇਸ, ਆਪਾਂ ਦੇਖਦੇ ਹਾਂ। ਤੇ ਆਹ ਦੇਖੋ ਗਾਇਸ, ਇੱਕ ਮੇਰਾ ਬੰਦਾ ਦੇਖੋ ਮੇਰੇ ਤੋਂ ਹੀ ਗੋਲੀਆਂ ਮੰਗਣ ਡਿਆ ਸੀਗਾ ਵੀ ਮਾਮਾ ਹੀਰ ਦਿਆ, ਮੇਰੇ ਕੋਲ ਤਾਂ ਆਪ ਗੋਲੀਆਂ ਜ਼ੀਰੋ ਹੋਈਆਂ ਪਈਆਂ, ਲਾਲ ਹੋਈ ਪਈ ਹੈ ਗੰਨ, ਤੂੰ ਮੇਰੇ ਤੋਂ ਹੀ ਗੋਲੀਆਂ ਮੰਗਦਾ ਪਿਆ। ਤੇ ਚਲੋ ਗਾਇਸ, ਆਪਾਂ ਇਹ ਕਰਦੇ ਹਾਂ, ਥੱਲੇ ਚੱਲਦੇ ਹਾਂ ਗਾਇਸ, ਕਿਉਂਕਿ ਆਪਾਂ ਨੂੰ ਗੋਲੀਆਂ ਥੱਲੇ ਜਾ ਕੇ ਮਿਲਣੀਆਂ ਵਾ, ਇੱਥੋਂ ਦਾ ਕੋਈ ਗੋਲੀਆਂ ਆਪਾਂ ਨੂੰ ਦੇਣ ਨਹੀਂ ਆ ਸਕਦਾ। ਤੇ ਚਲੋ ਗਾਇਸ, ਮੈਂ ਚੱਲਦਾ ਥੱਲੇ ਜਾ ਕੇ ਗੋਲੀਆਂ ਲੁੱਟਣਾ। ਜੈ ਮਹਿਸ਼ਮਤੀ। ਅਬੇ ਭੈਣ ਚੋਦ, ਆਹ ਕੀ ਹੋ ਗਿਆ? ਉਹ ਤੁਹਾਡੀ ਨੂੰ ਭੈਣ ਚੋਦ, ਬੰਦੇ ਥੱਲੇ ਓਏ। ਓਏ ਆ ਜਾ, ਛੇਤੀ ਆ ਜਾ ਤੂੰ ਮਾਮਾ, ਛੇਤੀ ਆ ਜਾ ਤੂੰ ਥੱਲੇ। ਤਿੰਨ ਨੰਬਰਾ, ਤੂੰ ਆਪ ਲੱਗਦਾ ਨੀਵੀਂ ਢੂਈ ਹੋਇਆ ਫਿਰਨਾ ਹੈ। ਆ ਜਾ। ਲੈ, ਤੂੰ ਵੀ ਨੀਵੀਂ ਢੂਈ ਹੋਇਆ ਫਿਰਨਾ ਹੈ। ਜਾ ਯਾਰ, ਮੇਰੀ ਤਾਂ ਹੈਲਥ ਘੱਟ ਸੀ, ਮੈਂ ਤਾਂ ਉੱਤੋਂ ਛਾਲ ਮਾਰੀ, ਨੀਵੀਂ ਢੂਈ ਹੋ ਗਿਆ। ਤੈਨੂੰ ਲੱਗਦਾ ਸ਼ੌਂਕ ਸੀਗਾ ਨੀਵੀਂ ਢੂਈ ਹੋਣ ਦਾ।